ਸਿਰ ਤਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਸੁ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਵਾਲੀਏ ਕੁਲ ਆਲਮ, ਹਾਜ਼ਰ ਹਜ਼ੂਰ ਸਰਬ ਕਲਾ ਭਰਪੂਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਵਡਭਾਗੇ ਹਾਂ ਜੋ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਵਿਚਾਰ ਦੇ ਨਾਲ ਸੰਧਿਆ ਵੇਲੇ ਜੁੜਨ ਦਾ ਹਜ਼ੂਰ ਤੋਂ ਉੱਦਮ ਮੰਗ ਕੇ ਆਪਾਂ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠੇ ਹਾਂ। ਇਲਾਹੀ ਬਾਣੀ ਦਾ ਕੀਰਤਨ ਆਪ ਜੀ ਸਰਵਣ ਕਰ ਰਹੇ ਸਾਂ। ਉਪਰੰਤ ਹਜ਼ੂਰ ਨੇ ਰੋਜ਼ਾਨਾ ਦੀ ਤਰ੍ਹਾਂ ਸਾਨੂੰ ਜੋ ਗੁਰਮਤਿ ਦੀਆਂ ਵਿਚਾਰਾਂ ਨੇ ਉਹ ਜੁੜਨ ਦੇ ਲਈ, ਉਹਦੇ ਨਾਲ ਵਿਚਾਰ ਸਾਂਝੇ ਕਰਨ ਲਈ ਹਜ਼ੂਰ ਨੇ ਆਪਣੀ ਪਾਵਨ ਹਜ਼ੂਰੀ ਦੇ ਅੰਦਰ ਇਕਾਗਰਤਾ ਦੇ ਸਹਿਤ ਟਿਕਣ ਦਾ, ਜੁੜਨ ਦਾ ਉੱਦਮ ਉਪਰਾਲਾ ਬਖਸ਼ਿਸ਼ ਕੀਤਾ ਹੈ। ਆਓ ਜਿਤਨਾ ਕੁ ਸਮਾਂ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੋਂ ਸਾਨੂੰ ਮਿਲਿਆ ਹੈ, ਉਤਨਾ ਕੁ ਸਮਾਂ ਅਸੀਂ ਚੰਗੇ ਕਰਮਾਂ ਦੇ ਨਾਲ ਬਤੀਤ ਕਰਦਿਆਂ ਹੋਇਆਂ ਆਪਣੇ ਮਨ ਨੂੰ ਸੱਚੇ ਗੁਰੂ ਦੀ ਸੱਚੇ ਵਿਚਾਰ ਦੇ ਨਾਲ ਜੋੜੀਏ। ਕਰੋ ਗੁਰੂ ਫਤਿਹ ਪ੍ਰਵਾਨ, ਮਨੋਬਿਰਤੀਆਂ ਇਕਾਗਰ ਕਰਦਿਆਂ ਹੋਇਆਂ ਕਰੋ ਰਸਨਾ ਪਵਿੱਤਰ। ਇੱਕੋ ਵਾਰੀ 'ਚ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਆਪਾਂ ਪਿਛਲੇ ਦੀਵਾਨਾਂ ਦੀ ਗੱਲ ਕਰੀਏ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਸਤਿਗੁਰੂ ਜੀ ਦੀ ਪਾਵਨ ਵਿਚਾਰ ਸਾਂਝੇ ਕਰ ਰਹੇ ਹਾਂ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਪਾਵਨ ਵਿਚਾਰ ਪਿਛਲੇ ਦਿਵਸ ਸਮਾਗਮ ਦੇ ਵਿੱਚ ਸਮਾਪਤੀ ਹੋਈ ਹੈ। ਹਜ਼ੂਰ ਨੇ ਕਿਰਪਾ ਕਰਕੇ ਸਾਨੂੰ ਨਿਵਾਜਿਆ ਸੀ ਕਿ ਤੂੰ ਆਪੇ ਕਮਲ ਅਲਿਪਤ ਰਹੈ ਛੈ ਹੱਥਾਂ। ਹੁਣ ਤੇ ਹਜ਼ੂਰ ਨੇ ਆਖਿਆ ਕਿ ਕਿੰਨੇ ਹੱਥ ਡੂੰਘ ਡੂੰਘਾਈ ਦੇ ਵਿੱਚ ਵੀ ਪਰਮਾਤਮਾ ਤੂੰ ਆਪ ਵਿਰਾਜਿਆ ਹੋਇਆ ਹੈ। ਤੂੰ ਆਪੇ ਜਾਲ ਬਤਾਏਂਦਾ ਆਪੇ ਵਿੱਚ ਸੇਵਾਲ। ਹਜ਼ੂਰ ਨੇ ਉਹਨਾਂ ਨਾਲ ਵੀ ਤੁਲਨਾ ਕਰ ਦਿੱਤੀ ਹੈ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹਨੂੰ ਪਾਣੀ ਦੇ ਵਿੱਚ ਸੇਵਾਲ ਹੁਣ ਹੁੰਦਾ ਹੈ, ਹਰੇ ਰੰਗ ਦਾ ਜਿਹੜਾ ਜਾਲਾ ਲੱਗਦਾ ਹੈ।
ਜਿੱਥੇ ਜ਼ਿਆਦਾਤਰ ਪਾਣੀ ਖੜ੍ਹਾ ਹੋਵੇ, ਤੁਸੀਂ ਦੇਖਿਆ ਹੋਵੇਗਾ ਕਿ ਹਰੇ ਰੰਗ ਦੀ ਘਾਈ ਉੱਗਣ ਲੱਗ ਜਾਂਦੀ ਹੈ ਉਹਦੇ ਵਿੱਚੋਂ। ਹਜ਼ੂਰ ਨੇ ਆਖਿਆ, ਤੂੰ ਆਪੇ ਜਾਲ ਵਤਾਇਂਦਾ ਆਪੇ ਵਿੱਚ ਸੇ ਵਾਲ। ਪਰਮਾਤਮਾ ਉਹ ਜਲ ਵਿੱਚ ਜੋ ਮਛਲੀ ਹੈ ਨਾ, ਜਾਲ ਦੇ ਵਿੱਚ ਫਸਦੀ ਹੈ, ਤੇ ਉਹਦੇ ਲਈ ਜੋ ਜੀਵਨ ਹੈ ਜਲ, ਉਹ ਵੀ ਪਰਮਾਤਮਾ ਤੂੰ ਆਪ ਹੀ ਹੈ, ਤੇ ਉਹਨੂੰ ਜਾਲ ਦੇ ਵਿੱਚ ਫਸਾਉਣ ਵਾਲਾ ਵੀ ਤੂੰ ਆਪ ਹੀ ਹੈ। ਇੱਥੋਂ ਤੱਕ ਹਜ਼ੂਰ ਕਹਿੰਦੇ ਜਿਹੜਾ ਪਾਣੀ ਦੇ ਵਿੱਚ ਜਾਲਾ ਬਣ ਰਿਹਾ ਹੈ ਨਾ, ਉਹ ਵੀ ਤੂੰ ਪਰਮਾਤਮਾ ਤੇਰੀ ਹੀ ਨਿਆਈ ਹੈ। ਕੱਲ੍ਹ ਆਪਾਂ ਗੱਲ ਸਾਂਝੀ ਕਰ ਰਹੇ ਸਾਂ, ਇਹ ਇਤਿਹਾਸਕ ਮਤਭੇਦ ਹੋ ਸਕਦੇ ਨੇ, ਇਹ ਵਿਤਕਰਾ ਕਦੋਂ ਹੋਇਆ ਸਮਝ ਨਹੀਂ ਆ ਰਹੀ। ਇਤਿਹਾਸ ਦੇ ਵਿੱਚ ਜੇਕਰ ਮਿਲਦਾ ਹੈ ਕਿ ਬਾਬਾ ਦੀਪ ਸਿੰਘ ਜੀ ਦਾ ਜੋ ਪਾਵਨ ਪ੍ਰਕਾਸ਼ ਪੁਰਬ ਹੈ ਨਾ ਜੀ, ਜਾਂ ਆਗਮਨ ਪੁਰਬ ਕਹਿ ਲਓ, ਛੱਬੀ ਜਨਵਰੀ ਸੋਲਾਂ ਸੌ ਬਿਆਸੀ। ਇਤਿਹਾਸ ਦੇ ਵਿੱਚ ਫਲਸਫਿਆਂ ਨੂੰ ਛੇੜੋਗੇ, ਦੇਖੋਗੇ ਫਰੋਲ ਕੇ, ਉਹਦੇ ਵਿੱਚੋਂ ਜੋ ਡੇਟ ਆਫ ਤੁਹਾਨੂੰ ਮਿਲੇਗੀ ਛੱਬੀ ਜਨਵਰੀ ਸੋਲਾਂ ਸੌ ਬਿਆਸੀ। ਪਰ ਕਈ ਪਿਛਲੇ ਸਮੇਂ ਤੋਂ ਕਹਿ ਲਓ ਗੁਰੂ ਪਿਆਰੀ ਸਾਧ ਸੰਗਤ ਜੀ, ਜਾਂ ਆਪਾਂ ਆਖ ਸਕਦੇ ਹਾਂ ਕਿ ਨਾਨਕਸ਼ਾਹੀ ਕੈਲੰਡਰ ਮੁਤਾਬਕ ਜਾਂ ਥਿਤੀਆਂ ਅਨੁਸਾਰ ਇਹ ਦਿਨ ਅੱਗੇ ਵੱਧ ਗਿਆ ਹੈ ਸਤਾਈ ਜਨਵਰੀ, ਜੋ ਅੱਜ ਬਾਬਾ ਦੀਪ ਸਿੰਘ ਜੀ ਦਾ ਵੱਖ-ਵੱਖ ਸਥਾਨਾਂ 'ਤੇ ਆਗਮਨ ਪੁਰਬ ਮਨਾਇਆ ਜਾ ਰਿਹਾ ਹੈ। ਆਪਾਂ ਗੱਲ ਕਰ ਰਹੇ ਸਾਂ ਸਾਲ ਕਿ ਮਾਪਿਆਂ ਨੇ ਬਾਬਾ ਦੀਪ ਸਿੰਘ ਜੀ ਦਾ ਨਾਮ ਰੱਖਿਆ ਸੀ ਦੀਪਾ। ਧੰਨ ਸ਼੍ਰੀ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਰਨ ਜਾਣ ਤੋਂ ਪਹਿਲਾਂ ਦੀਪੇ ਦੇ ਨਾਲ ਹੀ ਸੰਬੋਧਨ ਕੀਤਾ ਜਾਂਦਾ ਸੀ ਬਾਬਾ ਜੀ ਨੂੰ। ਬਾਬਾ ਜੀ ਸ਼ਬਦ ਕਾਫੀ ਦੇਰ ਬਾਅਦ ਇਹਨਾਂ ਦੇ ਨਾਲ ਜੁੜਿਆ ਤੇ ਉਹ ਤੋਂ ਦੇਰ ਬਾਅਦ ਫਿਰ ਅਮਰ ਸ਼ਹੀਦ ਵੀ ਨਾਲ ਹੀ ਜੁੜਿਆ ਸ਼ਬਦ। ਤਿੰਨ ਵਾਰੀ ਇਹਨਾਂ ਦੇ ਨਾਮ ਦੇ ਵਿੱਚ ਤਬਦੀਲੀ ਆਈ ਹੈ ਜੀ। ਪਹਿਲਾਂ ਮਾਪਿਆਂ ਨੇ ਨਾਂ ਰੱਖਿਆ, ਮਾਤਾ ਜਿਉਣੀ ਜੀ ਨੇ, ਭਾਈ ਭਗਤਾ ਜੀ ਨੇ, ਇਹਨਾਂ ਨੇ ਨਾਮ ਰੱਖਿਆ ਦੀਪਾ। ਅੰਮ੍ਰਿਤ ਦੀ ਪਹੁਲ ਛਕ ਕੇ ਉਹਨਾਂ ਤੋਂ ਬਣੇ ਦੀਪ ਸਿੰਘ। ਹਜ਼ੂਰ ਨੇ ਕਿਰਪਾ ਕੀਤੀ, ਫਿਰ ਅੱਗੇ ਜਾ ਕੇ ਬਾਬਾ ਸ਼ਬਦ ਜੁੜਿਆ, ਫਿਰ ਬਾਬਾ ਦੀਪ ਸਿੰਘ ਜੀ ਬਣੇ। ਤੇ ਅੱਗੇ ਜਦੋਂ ਹਜ਼ੂਰ ਨੇ ਕਿਰਪਾ ਕੀਤੀ ਤਾਂ ਸ਼ਹੀਦਾਂ ਦੀ ਜੋ ਮਿਸਲ ਹੈ ਨਾ, ਆਪ ਜੀ ਬਾਰ੍ਹਵੇਂ ਮੁਖੀ ਦੀ ਗੱਲ ਆਵੋਗੇ ਨਾ, ਜੋ ਸੰਗਠਿਤ ਕੀਤਾ ਗਿਆ ਸੀ ਜਦੋਂ ਕਾਹਨੂੰਵਾਨ ਦੀ ਜੰਗ ਹੋਈ ਸੀ ਨਾ, ਉਹ ਤੋਂ ਪਹਿਲਾਂ ਬਾਰਾਂ ਸੰਗਠਨਾਂ ਦੇ ਵਿੱਚ ਵੱਖ-ਵੱਖ ਧੜਿਆਂ ਨੂੰ ਵੰਡ ਦਿੱਤਾ ਗਿਆ ਸੀ। ਤੇ ਜੋ ਬਾਰ੍ਹਵੇਂ ਮਿਸਲ ਦੇ ਪ੍ਰਚਾਰਕ ਬਣੇ ਸੀ, ਮੋਢੀ ਬਣੇ ਸੀ, ਤਾਂ ਬਾਬਾ ਦੀਪ ਸਿੰਘ ਜੀ ਸ਼ਹੀਦ ਮਿਸਲ ਦੇ ਮੁੱਖ ਸੰਸਥਾਪਕ ਉਲੀਕੇ ਗਏ ਸੀ। ਰਹੋ ਵਿਚਾਰ, ਅੱਗੇ ਜਾ ਕੇ ਸ਼ਬਦ ਇਹਨਾਂ ਦੇ ਨਾਲ ਜੁੜਿਆ ਅਮਰ ਸ਼ਹੀਦ। ਜੇ ਇਹਨਾਂ ਨੂੰ ਆਪਾਂ ਸਮਝਣਾ ਹੋਵੇਗਾ ਨਾ, ਇਤਿਹਾਸ ਦੇ ਫਲਸਫੇ ਨੂੰ ਆਪਾਂ ਕੱਲ੍ਹ ਵੀ ਢੁਕਵੀਂ ਵਿਚਾਰ ਕੀਤੀ ਸੀ ਕਿ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਚੌਥਾ ਹਮਲਾ ਕੀਤਾ ਸੀ ਨਾ, ਉਹ ਕਾਫੀ ਹੱਦ ਤੱਕ ਇੱਥੋਂ ਲੁੱਟ ਖਸੁੱਟ ਲੈ ਕੇ ਤਿੰਨ ਸੌ ਇਸਤਰੀਆਂ ਦਾ ਜ਼ਿਕਰ ਆਇਆ ਏ ਕਿ ਹਿੰਦੂ ਇਸਤਰੀਆਂ ਨੂੰ ਆਪਣੇ ਨਾਲ ਲੈ ਕੇ ਧੱਕੇ ਨਾਲ ਲੈ ਕੇ ਜਾ ਰਿਹਾ ਸੀ। ਜਦੋਂ ਬਾਬਾ ਦੀਪ ਸਿੰਘ ਜੀ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਕੁਰੂਕਸ਼ੇਤਰ ਦੇ ਕੋਲ ਇੱਕ ਪਿੱਪਲੀ ਮਾਰਕੰਡੇ ਦਾ ਦਰਿਆ ਏ, ਕੁਰੂਕਸ਼ੇਤਰ ਦੇ ਕੋਲ ਪਿੱਪਲੀ ਮਾਰਕੰਡੇ ਦਾ ਇੱਕ ਦਰਿਆ ਏ, ਜਿੱਥੇ ਜਾ ਕੇ ਬਾਬਾ ਦੀਪ ਸਿੰਘ ਜੀ ਨੇ ਤਿੰਨ ਸੌ ਔਰਤਾਂ ਦੇ ਕੀਮਤੀ ਜੋ ਸਮਾਨ ਲੁੱਟ ਕੇ ਲੈ ਕੇ ਜਾ ਰਹੇ ਸੀ ਉਹ ਵਾਪਸ ਕਰਵਾਇਆ।
ਹੁਣ ਇਸ ਗੱਲ ਦਾ ਬਦਲਾ ਲੈਣ ਲਈ ਅਹਿਮਦ ਸ਼ਾਹ ਅਬਦਾਲੀ ਨੇ ਆਪਣੇ ਪੁੱਤਰ ਜੋ ਤੈਮੂਰ ਸ਼ਾਹ ਹੈ ਨਾ, ਉਹਨੂੰ ਲਾਹੌਰ ਦਾ ਗਵਰਨਰ ਥਾਪ ਦਿੱਤਾ ਸੀ। ਤੇ ਇੱਕ ਗੱਲ ਉਹਨੂੰ ਕਠੋਰ ਸ਼ਬਦਾਂ ਦੇ ਵਿੱਚ ਆਖ ਦਿੱਤੀ ਸੀ, ਕਹਿੰਦਾ ਤੈਮੂਰ, ਜਿਹਨੇ ਮੈਨੂੰ ਖਾਲੀ ਹੱਥ ਮੋੜਿਆ ਏ, ਕਾਬਲ ਮੈਨੂੰ ਖਾਲੀ ਹੱਥ ਮੋੜਨ ਲਈ ਜਿਹਨੇ ਮੈਨੂੰ ਨੌਬਤ ਲਿਆ ਦਿੱਤੀ ਸੀ ਕਿ ਮੈਂ ਖਾਲੀ ਇੰਨੇ ਸਮੇਂ ਬਾਅਦ ਮੈਂ ਤਿੰਨ ਵਾਰੀ ਭਾਰਤ ਤੇ ਹਮਲਾ ਕੀਤਾ ਤੇ ਉਹਨੂੰ ਮੂੰਹ ਦੀ ਖਾਣੀ ਪਈ ਹੈ, ਅੰਤਾਂ ਦਾ ਮੈਂ ਉੱਥੋਂ ਲੁੱਟ ਕੇ ਲੈ ਕੇ ਆਇਆ, ਪਰ ਚੌਥੇ ਹਮਲੇ ਦੇ ਵਿੱਚ ਮੈਨੂੰ ਮੂੰਹ ਦੀ ਖਾਣੀ ਪੈ ਗਈ। ਤੈਨੂੰ ਗਵਰਨਰ ਥਾਪ ਰਿਹਾ ਮੈਂ, ਲਾਹੌਰ ਦਾ ਗਵਰਨਰ ਥਾਪਿਆ ਤੇ ਆਖ ਦਿੱਤਾ ਕਿ ਸਿੱਖਾਂ ਦਾ ਖੁਰਾ ਖੋਜ ਮਿਟਾ ਦੇ, ਉਹਨਾਂ ਦੇ ਗੁਰੂ ਘਰ ਢਾਹ ਦੇ। ਤੇ ਸਭ ਤੋਂ ਪਹਿਲਾਂ ਉਹਨਾਂ ਨੇ ਆਪਣਾ ਮੁੱਖ ਕੀਤਾ ਸ੍ਰੀ ਹਰਿਮੰਦਰ ਸਾਹਿਬ ਵੱਲ ਨੂੰ। ਹੁਣ ਰਹੋ ਇਹਦੇ ਨਾਲ ਵਿਚਾਰ ਸਾਂਝੇ ਕਰਨ ਦਾ ਆਪਾਂ ਜ਼ਿਕਰ ਬਣਦਾ। ਦੇਖੋ ਹਜ਼ੂਰ ਨੇ ਸਾਡੀ ਸਿਧਾਂਤਾਂ ਦੇ ਨਾਲ ਜੁੜਨ ਦਾ ਸਾਨੂੰ ਉੱਦਮ ਦਿੱਤਾ ਹੈ ਨਾ ਜੀ। ਜਿੱਥੇ ਹਜ਼ੂਰ ਨੇ ਆਖਿਆ ਕਿ ਮਰਨਾ ਝੂਠ ਹੈ, ਗੱਲ ਹੀ ਮਰਨ ਤੋਂ ਹੁੰਦੀ ਹੈ, ਜਿਉਣ ਦੀ ਤਾਂ ਗੱਲ ਬਾਅਦ ਦੇ ਵਿੱਚ ਹੈ ਨਾ। ਜੇ ਹੁਣ ਗੱਲ ਆਪਾਂ ਇਤਿਹਾਸ ਦੇ ਫਲਸਫਿਆਂ ਨੂੰ ਛੇੜਾਂਗੇ ਫਿਰ ਵੀ ਗੱਲ ਮਰਨ ਦੀ ਆਵੇਗੀ, ਚਾਹੇ ਉਹ ਚਾਰ ਸਾਹਿਬਜ਼ਾਦਿਆਂ ਦਾ ਜੀਵਨ ਹੋਵੇ, ਧੰਨ ਮਾਤਾ ਗੁਜਰੀ ਦਾ ਚਾਹੇ ਜੀਵਨ ਹੋਵੇ, ਦਸ਼ਮੇਸ਼ ਪਿਤਾ ਜੀ ਦਾ ਸਾਰਾ ਹੀ ਜੀਵਨ ਕਠਿਨਾਈਆਂ ਭਰਿਆ ਏ। ਜੇ ਆਪਾਂ ਇਹ ਸ਼ਬਦ ਦੇ ਨਾਲ ਢੁਕਵੀਏ ਕਿ ਦੁੱਖ 'ਚ ਦੁੱਖ ਸੁੱਖ ਚੰਗੇ ਨੇ, ਹਜ਼ੂਰ ਕਹਿੰਦੇ ਭਾਈ ਦੁੱਖ ਚੰਗੇ ਨੇ। ਹੁਣ ਸੁੱਖ ਦੀ ਕਸਵੱਟੀ ਦੇ ਵਿੱਚ ਤੁਹਾਨੂੰ ਆਪਣੇ ਦੀ ਪਹਿਚਾਣ ਨਹੀਂ ਹੋ ਸਕਦੀ, ਮਾਫ ਕਰਿਓ ਜੀ। ਜਿਉਂ ਹੀ ਦੁੱਖ ਦੀ ਕਸਵੱਟੀ ਤੁਹਾਡੇ ਦੇ ਨਾਲ ਲੱਗੇਗੀ ਹੈ ਨਾ, ਤੁਹਾਨੂੰ ਆਪਣੇ ਤੇ ਆਪਣੇ ਗੁਰੂ ਦੇ ਵਿੱਚ ਫਰਕ ਪਤਾ ਲੱਗ ਜਾਵੇਗਾ ਕਿ ਆਪਣੇ ਕੌਣ ਨੇ ਤੇ ਗੁਰੂ ਦੇ ਵਿੱਚ ਕੀ ਸਮਰੱਥਾ ਹੈ। ਹੁਣ ਮਰਨ ਦੀ ਗੱਲ ਆ ਰਹੀ ਹੈ ਤੇ ਮਰਨ ਹਜ਼ੂਰ ਕਹਿੰਦੇ ਭਾਈ ਇਹ ਤਾਂ ਚੰਗਾ ਏ, ਮਰਨਾ ਹਜ਼ੂਰ ਕਹਿੰਦੇ ਸੱਚ ਹੈ, ਜਿਉਣਾ ਹਮੇਸ਼ਾ ਲਈ ਝੂਠ ਹੀ ਮੰਨੋ ਕਿ ਚਾਰ ਦਿਨ ਦੀ ਉਧਾਰੀ ਜ਼ਿੰਦਗੀ ਕੀ ਹੁੰਦੀ ਹੈ। ਇੱਕ ਅਸੀਂ ਉਧਾਰੇ ਦੇ ਮਕਾਨ ਦੇ ਵਿੱਚ, ਕਿਰਾਏ ਦੇ ਮਕਾਨ ਦੇ ਵਿੱਚ ਕਿੰਨਾ ਕੁ ਸਮਾਂ ਗੁਜ਼ਾਰ ਸਕਦੇ ਹਾਂ ਉਸ ਮਕਾਨ ਮਾਲਕ ਦੀ ਮਰਜ਼ੀ ਦੇ ਮੁਤਾਬਕ। ਪਰ ਇਹੀ ਸਾਡਾ ਸਰੀਰ ਹੈ, ਇਹੀ ਸਾਡੀ ਦੇਹੀ ਹੈ, ਸਾਡਾ ਅੰਤਮ ਸਮਾਂ। ਆਪਾਂ ਪਹਿਲਾਂ ਗੱਲ ਕਰ ਰਹੇ ਸਾਂ ਇੱਕ ਦਿਨ ਇਸ ਸਮਾਗਮ ਦੇ ਵਿੱਚ, ਇਸ ਦੀਵਾਨ ਦੇ ਵਿੱਚ ਬੈਠ ਕੇ, ਕਿ ਜੋ ਹੀ ਕੋਈ ਮ੍ਰਿਤਕ ਦੇਹ ਲੈ ਕੇ ਸ਼ਮਸ਼ਾਨ ਘਾਟ ਵੱਲ ਨੂੰ ਜਾ ਰਿਹਾ ਹੋਵੇ ਨਾ, ਉਹਦੇ ਅਨੁਸਾਰ ਆਪਣੇ ਸਰੀਰ ਨੂੰ ਤੁਸੀਂ ਢਾਲ ਕੇ ਦੇਖੋ ਕਿ ਸ਼ਾਇਦ ਇਸ ਦਿਨ ਵੀ ਇੱਕ ਦਿਨ ਮੈਂ ਵੀ ਇਸ ਇੱਥੇ ਪੈਣਾ ਏ ਤੇ ਇਹੀ ਮੇਰਾ ਹਾਲ ਹੋਣਾ ਏ ਤੇ ਮੈਂ ਇੱਥੇ ਦੇਖਣਾ ਕੋਈ ਨਹੀਂ ਤੇ ਚਾਰ ਬੰਦੇ ਮੈਨੂੰ ਵੀ ਮੋਢੇ ਤੇ ਲੈ ਕੇ ਜਾ ਕੇ ਹੋਣਗੇ। ਉਹ ਸਮਾਂ ਕਿਹੋ ਜਿਹਾ ਹੋਵੇਗਾ? ਕਿਉਂਕਿ ਇੱਕ ਦਿਨ ਨਾ ਇੱਕ ਦਿਨ ਹੋਣਾ ਹੀ ਹੈ ਜੀ। ਇਹ ਤਾਂ ਅਸੀਂ ਇੱਕ ਸਵਾਸਾਂ ਦੀ ਪੂੰਜੀ ਗੁਰੂ ਰਾਮਦਾਸ ਪਾਤਸ਼ਾਹ ਜੀ ਤੋਂ ਆਪਣੀ ਮਰਜ਼ੀ ਦੇ ਮੁਤਾਬਕ ਉਧਾਰੀ ਨਹੀਂ ਲੈ ਸਕਦੇ, ਜੀਵਨ ਜਿਉਣਾ ਤਾਂ ਛੱਡੋ ਦੂਰ ਦੀ ਗੱਲ ਹੈ। ਹੁਣ ਆਪਾਂ ਗੱਲ ਆ ਜੀ ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ ਦੇ ਉੱਤੇ। ਤਰ ਸਾਬੋ ਕੀ ਤਲਵੰਡੀ ਤੋਂ ਜਦੋਂ ਹਜ਼ੂਰ ਦੇ ਇਸ ਪਾਵਨ ਸਿੱਖ ਨੂੰ ਇਹ ਪਤਾ ਲੱਗਿਆ ਏ ਨਾ, ਇਹ ਤੈਮਰੂ ਸ਼ਾਹ ਨੇ ਹਰਿਮੰਦਰ ਸਾਹਿਬ ਵੱਲ ਨੂੰ ਢਾਉਣ ਲਈ ਗੁਰੂ ਘਰਾਂ ਨੂੰ ਤੇ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਦੀ ਉਹਨੇ ਸਹੁੰ ਚੱਕ ਕੇ ਆਪਣੇ ਪਿਓ ਦੀ ਗੱਲ ਮੰਨ ਕੇ ਦੁਬਾਰਾ ਹਮਲਾ ਕਰਨ ਦੀ ਹਿੰਮਤ ਕੀਤੀ ਹੈ। ਤਾਂ ਸਾਬੋ ਕੀ ਤਲਵੰਡੀ ਤੋਂ ਬਾਬਾ ਜੀ ਪੰਜ ਸੌ ਸਿੰਘਾਂ ਦਾ ਜੱਥਾ ਲੈ ਕੇ ਤੁਰੇ ਸੀ, ਤਰਨਤਾਰਨ ਆਉਣ ਤੱਕ ਪੰਜ ਹਜ਼ਾਰ ਸਿੰਘਾਂ ਦਾ ਜੱਥਾ ਬਣ ਗਿਆ ਸੀ। ਕਿੱਡੀ ਵੱਡੀ ਸ਼ਹੀਦਾਂ ਦੀ ਸਿੰਘ ਮੇਲੇ ਦੀ ਇੱਕ ਦੇਖੋ ਪ੍ਰਾਪਤੀ ਕਹਿ ਲਓ, ਗੁਰੂ ਕਿਰਪਾ ਕਹਿ ਲਓ, ਗੁਰੂ ਪ੍ਰਸਾਦ ਦੀ ਕਿਰਪਾ ਆਪ ਦੀ ਵਾਪਰਦੀ ਹੈ। ਸਭ ਤੋਂ ਵਡਿਆਈ ਦੀ ਗੱਲ ਤਾਂ ਇਹ ਹੈ ਜੀ।
ਹੁਣ ਕਿੱਥੇ ਪੰਜ ਸੌ, ਕਿੱਥੇ ਪੰਜ ਹਜ਼ਾਰ, ਪਰ ਹਜ਼ੂਰ ਨੇ ਤਾਂ ਹਜ਼ੂਰ ਦੇ ਇਸ ਪਾਵਨ ਸਿੱਖ ਨੇ, ਆਪਾਂ ਫਿਰ ਸ਼ਬਦ ਦੇ ਨਾਲ ਸੰਬੋਧਨ ਕਰ ਲੈਂਦੇ ਹਾਂ, ਧੰਨ ਧੰਨ ਬਾਬਾ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਤਰਨ ਤਾਰਨ ਦੇ ਕੋਲ ਇੱਕ ਪਿੰਡ ਹੈ, ਉੱਥੇ ਆਪਣੇ ਦੋ ਧਾਰੇ ਖੰਡੇ ਦੇ ਨਾਲ ਲਕੀਰ ਖਿੱਚ ਦਿੱਤੀ ਸੀ ਕਿ ਜਿਹਨੇ ਭਾਈ ਕੁਰਬਾਨੀਆਂ ਪਾਉਣੀਆਂ ਨੇ ਉਹ ਲਕੀਰ ਤੋਂ ਇੱਧਰ ਟੱਪ ਕੇ ਆ ਜਾਓ, ਜਿਹਨੇ ਆਪਣੇ ਘਰ ਨੂੰ ਵਾਪਸ ਜਾਣਾ, ਸੁੱਖ ਸਹੂਲਤਾਂ ਮਾਣਨੀਆਂ ਨੇ ਉਹਨਾਂ ਦੇ ਮੁਤਾਬਕ ਉਹ ਭਾਈ ਇਸ ਲਕੀਰ ਦੇ ਬਾਹਰ ਹੀ ਰਹਿ ਜਾਓ। ਦੇਖੋ ਕਸਵੱਟੀ ਆਪਾਂ ਆਖਦੇ ਹਾਂ ਨਾ ਜੀ, ਕਈ ਵਾਰ ਸਾਡੇ ਉੱਤੇ ਦੁੱਖਾਂ ਦਾ ਬੜਾ ਵੱਡਾ ਭਾਰ ਪੈ ਜਾਂਦਾ ਏ, ਉਹਨੂੰ ਅਸੀਂ ਆਖਦੇ ਨੇ ਕਿ ਸ਼ਾਇਦ ਮੇਰੇ ਤੋਂ ਕੋਈ ਕਰਮ ਅਜਿਹਾ ਹੋ ਗਿਆ ਕਿ ਜਿਹਦੇ ਨਾਲ ਮੈਨੂੰ ਇਹ ਦੁੱਖ ਮਿਲਿਆ ਏ। ਹਜ਼ੂਰ ਕਹਿੰਦੇ ਕਸਵੱਟੀ ਲੱਗਣੀ ਅਤੀ ਅੰਤ ਜ਼ਰੂਰੀ ਹੈ, ਬੰਦਾ ਬੰਦਾ ਨਹੀਂ ਬਣਦਾ ਜਨਮ ਤੱਕ ਉਹਨੂੰ ਉਸ ਕਸਵੱਟੀ ਨਾ ਲੱਗੇ। ਜ਼ਿਆਦਾਤਰ ਗੁਰੂ ਆਪਾਂ ਆਖਦੇ ਹਾਂ ਕਿ ਬਾਣੀ ਬਾਣ ਮਾਰ ਜਾਂਦੀ ਹੈ, ਪਰ ਜੋ ਗੁਰੂ ਗੁਰਬਾਣੀ ਦੇ ਦਰ ਤੇ ਜਾ ਕੇ ਬੰਦਾ ਜਦੋਂ ਟੇਕ ਰੱਖਦਾ ਹੈ ਨਾ, ਕਈ ਵਾਰ ਗੁਰੂ ਘਰ ਤੋਂ ਵੱਜੀ ਹੋਈ ਲੱਤ ਬੰਦੇ ਦਾ ਕੁੱਬ ਸਿੱਧਾ ਕਰ ਜਾਂਦੀ ਹੈ। ਸਾਰੀ ਜ਼ਿੰਦਗੀ ਬੰਦਾ ਅੰਤਾਂ ਦਾ ਦੁੱਖ ਪਾਉਂਦਾ ਏ। ਜਦੋਂ ਗੁਰੂ ਘਰ ਆ ਕੇ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਆਪਾਂ ਆਖਦੇ ਹਾਂ ਬਾਣੀ ਤੇ ਬਾਣੇ ਨਾਲ ਪਿਆਰ, ਮੁਹੱਬਤ, ਇਸ਼ਕ, ਇਹ ਸਭ ਤੋਂ ਵੱਡੀ ਗੱਲ ਮਾਇਨੇ ਰੱਖਦੀ ਹੈ ਜੀ। ਆਪਾਂ ਕੱਲ੍ਹ ਗੱਲ ਕਰ ਰਹੇ ਸਾਂ ਕਿ ਅੰਤਾਂ ਦਾ ਬੰਦਾ ਦੁਖੀ ਹੋਵੇ ਤੇ ਅੰਤਾਂ ਦਾ ਭਰੋਸੇ ਦਾ ਪਾਤਰ ਹੋਵੇ, ਪਰ ਅੰਦਰ ਝਾਤੀ ਮਾਰ ਕੇ ਦੇਖੋ। ਕੱਲ੍ਹ ਦੀ ਦੀਵਾਨ ਜੇ ਆਪਾਂ ਗੱਲ ਕਰੀਏ, ਹਜ਼ੂਰ ਕਹਿੰਦੇ ਭਾਈ ਅਚਾਰੀ ਬੁਰੀਆਂ ਗੱਲੀਂ ਅਸੀਂ ਚੰਗੀਆਂ, ਅਚਾਰੀ ਬੁਰੀਆਂ। ਹਜ਼ੂਰ ਕਹਿੰਦੇ ਗੱਲਾਂ ਦੇ ਨਾਲ ਤਾਂ ਸਾਰੇ ਚੰਗੇ ਬਣਦੇ ਨੇ, ਆਚਰਣ ਦੇ ਤੋਂ ਕੋਹਾਂ ਥੱਲੇ ਡਿੱਗੇ ਹੋਏ ਨੇ। ਅਗਲੀ ਵਿਚਾਰ, ਮਨੋਂ ਕਸੂਦਾ ਕਾਲੀਆਂ ਬਾਹਰ ਚਿਟਵੀਆਂ। ਮਨਾਂ ਤੋਂ ਤਾਂ ਹਜ਼ੂਰ ਕਹਿੰਦੇ ਕਾਲੇ ਤੇ ਕਾਲੇ ਪਏ ਨੇ, ਬਾਹਰੋਂ ਤਾਂ ਹਜ਼ੂਰ ਕਹਿੰਦੇ ਸਾਰੇ ਦੇਖਣ ਨੂੰ ਸੋਹਣੇ ਲੱਗਦੇ ਨੇ। ਗੱਲ ਤਾਂ ਅੰਦਰ ਦੀ ਹੈ ਕਿ ਅੰਦਰ ਗੁਰਬਾਣੀ ਦਾ ਕਿੰਨਾ ਕੁ ਪਿਆਰ ਤੇ ਮੁਹੱਬਤ ਹੈ। ਧੰਨ ਬਾਬਾ ਦੀਪ ਸਿੰਘ ਜੀ ਨੇ ਇਹ ਸਾਨੂੰ ਸਿੱਧ ਕਰਕੇ ਸੁਣਾਇਆ, ਸਿਖਾਇਆ ਵੀ ਹੈ। ਚਾਰ ਇਤਿਹਾਸ ਦੇ ਵਿੱਚ ਜ਼ਿਕਰ ਆਇਆ ਨਾ ਜੀ, ਬਾਬਾ ਦੀਪ ਸਿੰਘ ਜੀ ਨੇ ਆਪਣੇ ਜੀਵਨ ਦੇ ਵਿੱਚ ਚਾਰ ਬੀੜਾਂ ਲੜੀਵਾਰ। ਅੱਜ ਤਾਂ ਅਸੀਂ ਗੁਰਬਾਣੀ ਤੇ ਬਾਣੀ ਤੋਂ ਟੁੱਟ ਗਏ ਆ ਨਾ। ਹਰੇਕ ਬੰਦਾ ਆਪਣੀ ਸੁੱਖ ਸਹੂਲਤ ਨੂੰ ਅੱਗੇ ਰੱਖ ਕੇ ਬਾਣੀ ਨੂੰ ਪਦਛੇਦ ਕਰਨ ਦੇ ਲਈ ਬੰਦੇ ਦਾ ਜ਼ੋਰ ਲੱਗ ਜਾਂਦਾ ਹੈ, ਲੜੀਵਾਰ ਸਾਨੂੰ ਪੜ੍ਹਨਾ ਨਾ ਪੈ ਜਾਵੇ। ਪਰ ਤੁਸੀਂ ਜਿੰਨੇ ਇਤਿਹਾਸਕ ਸਥਾਨਾਂ ਤੇ ਦੇਖੋਗੇ ਲੜੀਵਾਰ ਸਰੂਪ ਦਾ ਪ੍ਰਕਾਸ਼ ਹੁੰਦਾ ਹੈ। ਬਾਬਾ ਦੀਪ ਸਿੰਘ ਜੀ ਨੇ ਆਪਣੇ ਹੱਥੀਂ ਲਿਖਤ ਹੱਥੀਂ ਲਿਖ ਕੇ ਚਾਰ ਬੀੜਾਂ ਵੱਖ-ਵੱਖ ਤਖਤਾਂ ਦੇ ਉੱਤੇ ਸੁਭਾਇਮਾਨ ਕੀਤੀਆਂ। ਇਤਿਹਾਸ ਦੇ ਵਿੱਚ ਇਹ ਵੀ ਜ਼ਿਕਰ ਮਿਲਦਾ ਹੈ ਜੀ ਕਿ ਬਾਬਾ ਮਨੀ ਸਿੰਘ, ਭਾਈ ਮਨੀ ਸਿੰਘ ਜੀ ਦੇ ਨਾਲ ਕਿੰਨਾ ਸਮਾਂ, ਦੋ ਸਾਲ ਇਤਿਹਾਸ ਦੇ ਵਿੱਚ ਜ਼ਿਕਰ ਆਇਆ ਹੈ ਕਿ ਆਪਣੇ ਮਾਪਿਆਂ ਦੇ ਨਾਲ ਜਦੋਂ ਧੰਨ ਸ਼੍ਰੀ ਗੁਰੂ ਕਲਗੀਧਰ ਪਾਤਸ਼ਾਹ ਨੂੰ ਨਾ ਅੰਮ੍ਰਿਤ ਜੋ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਹਜ਼ੂਰ ਨੇ ਵੱਖ-ਵੱਖ ਇਲਾਕਿਆਂ ਦੇ ਵਿੱਚ ਭੇਜੇ ਸੀ ਹੁਕਮਨਾਮੇ ਲਿਖ ਕੇ ਕਿ ਭਾਈ ਇਸ ਦਿਨ ਇੱਥੇ ਨਾ ਅੰਮ੍ਰਿਤ ਸੰਚਾਰ ਹੋਣਾ ਹੈ, ਖਾਲਸੇ ਦੀ ਸਾਜਨਾ ਹੋਣੀ ਹੈ, ਜਿਹਨੇ ਅੰਮ੍ਰਿਤ ਛਕਣਾ ਹੈ ਉਹ ਇਸ ਦਿਨ ਇੱਥੇ ਆ ਜਾਵੇ। ਉਹ ਖਾਲਸੇ ਪੰਥ ਦੀ ਸਾਜਨਾ ਤੋਂ ਪਹਿਲਾਂ ਜੋ ਹੁਕਮਨਾਮੇ ਭੇਜੇ ਗਏ ਸਨ ਵੱਖ-ਵੱਖ ਇਲਾਕਿਆਂ ਦੇ ਵਿੱਚ, ਉਹ ਹੁਕਮਨਾਮੇ ਨੂੰ ਪੜ੍ਹ ਕੇ, ਸੁਣ ਕੇ, ਮੰਨ ਕੇ ਸਿੱਖ ਉੱਥੇ ਪੁੱਜੇ ਸੀ। ਤੇ ਉਹਨਾਂ ਦੇ ਵਿੱਚੋਂ ਬਾਬਾ ਦੀਪ ਸਿੰਘ ਜੀ ਦਾ ਇੱਕ ਪਰਿਵਾਰ ਵੀ ਸੀ, ਭਾਈ ਭਗਤਾ ਜੀ ਦਾ। ਮਾਤਾ ਜਿਉਣੀ ਜੀ ਵੀ ਸਾਰਾ ਪਰਿਵਾਰ ਲੈ ਕੇ ਬਾਬੇ ਦੀਪੇ ਨਾਲ ਉੱਥੇ ਗਏ ਸੀ। ਫਿਰ ਉੱਥੋਂ ਚਰਨ ਪਹੁਲ ਆਪਾਂ ਸ਼ਬਦ ਵਰਤ ਲਈਏ, ਮਾਫ ਕਰਿਓ, ਅੰਮ੍ਰਿਤ ਦੀ ਦਾਤ ਬਖਸ਼ਿਸ਼ ਲੈ ਕੇ ਉੱਥੇ ਫਿਰ ਬਾਬਾ ਦੀਪ ਸਿੰਘ ਜੀ, ਬਾਬਾ ਸ਼ਬਦ ਫਿਰ ਅੱਗੇ ਤਰ੍ਹਾਂ ਆਪਾਂ ਸ਼ਬਦ ਲਾ ਦਿੰਦੇ ਹਾਂ, ਪਰ ਕਾਫੀ ਸਮੇਂ ਬਾਅਦ ਲੱਗਿਆ ਇਹ ਬਾਬਾ।
ਫਿਰ ਦੀਪ ਸਿੰਘ ਦੀਪੇ ਤੋਂ ਦੀਪ ਸਿੰਘ ਜੀ ਬਣੇ। ਅੱਗੇ ਜਾ ਕੇ ਹਜ਼ੂਰ ਨੇ ਕਿਰਪਾ ਕੀਤੀ, ਫਿਰ ਬਾਬਾ ਸ਼ਬਦ ਅਗੇਤਰ ਲੱਗ ਗਿਆ, ਉਦੋਂ ਅਗੇਤਰ ਲੱਗਿਆ ਫਿਰ ਅਮਰ ਸ਼ਹੀਦ। ਕਿੱਡੀ ਵੱਡੀ ਪ੍ਰਾਪਤੀ ਹੈ ਜੀ, ਜਿਉਂਦੇ ਜੀ ਸਭ ਤੋਂ ਵੱਡੀ ਪ੍ਰਾਪਤੀ ਮਿਲ ਜਾਣੀ ਹੈ ਸ਼ਹੀਦ ਮਿਸਲ ਦੇ ਬਾਨੀ। ਇਹ ਮਾੜੀ ਮੋਟੀ ਜਿਹੀ ਕੋਈ ਗੱਲ ਕੋਈ ਨਹੀਂ ਸੀ ਹੈਗੀ। ਕਿੱਡੀਆਂ ਵੱਡੀਆਂ ਵਡਿਆਈਆਂ ਹਜ਼ੂਰ ਨੇ ਆਪਣੇ ਨਿਮਾਣੇ ਜਿਹੇ ਸਿੱਖ ਨੂੰ ਦੇ ਦਿੱਤੀਆਂ, ਉਹ ਤੋਂ ਵੀ ਨਿਮਾਣਾ ਸਭ ਤੋਂ ਮਾਣ ਬਖਸ਼ ਦਿੱਤਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਲਿਖਤ ਦਾ ਕੰਮ। ਭਾਈ ਮਨੀ ਸਿੰਘ ਜੀ ਦੀ ਦੇਖ ਰੇਖ ਦੇ ਵਿੱਚ ਬਹਿ ਕੇ ਸੰਸਕ੍ਰਿਤ ਸਿੱਖੀ, ਫਾਰਸੀ ਸਿੱਖੀ ਤੇ ਗੁਰਬਾਣੀ ਲਗਾ ਮਾਤਰਾ ਅਨੁਸਾਰ ਵਿਆਕਰਨ ਅਨੁਸਾਰ ਪੜ੍ਹਨੀ, ਤੇ ਸਭ ਤੋਂ ਪਹਿਲੇ ਇਹੀ ਗੁਰੂ ਦੇ ਸਿੱਖ ਹੋਏ ਨੇ ਜਿਨ੍ਹਾਂ ਨੇ ਬਾਣੀ ਨੂੰ ਅਰਥਾਂ ਸਮੇਤ ਆਪਣੇ ਗੁਰਸੰਗਤਾਂ ਨਾਲ ਸਾਂਝਾ ਕੀਤਾ। ਕਿੱਡੀ ਵੱਡੀ ਪ੍ਰਾਪਤੀ ਹੋਵੇਗੀ, ਤਾਂ ਹੀ ਅੱਜ ਦੇਖੋ ਲੱਖਾਂ ਦੀ ਤਾਦਾਦ ਦੇ ਵਿੱਚ ਬਾਬਾ ਦੀਪ ਸਿੰਘ ਦੇ ਦਰ ਦੇ ਉੱਤੇ ਲਾਈਨਾਂ ਲੱਗ ਜਾਂਦੀਆਂ ਨੇ ਇਸ ਮਹਾਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਦਰਸ਼ਨ ਦਿਦਾਰਿਆਂ ਨੂੰ ਦੇਖਣ ਦੇ ਲਈ। ਹਜ਼ੂਰ ਨੇ ਉਹੀ ਸਾਡੇ ਨਾਲ ਵਿਚਾਰ ਸਾਂਝੇ ਕੱਲ, ਆਪਾਂ ਕੱਲ੍ਹ ਵੀ ਗੱਲ ਕਰ ਲਈਏ, ਹਜ਼ੂਰ ਨੇ ਗੱਲ ਕੀਤੀ ਸੀ ਕਿ ਹੁਕਮ ਨਾ ਜਾਣੈ ਬਹੁਤਾ ਰੋਵੈ। ਜਿਹਨੂੰ ਗੁਰੂ ਦਾ ਭਾਣਾ ਸਮਝਣਾ ਨਹੀਂ ਆਇਆ ਨਾ, ਗੁਰੂ ਦੀ ਰਜ਼ਾ ਸਮਝਣ ਆਈ, ਤਾਂ ਉਹ ਆਪਣੀ ਚਿੰਤਾ ਦੇ ਵਿੱਚ ਹੀ ਰੋਇਆ ਰਹਿੰਦਾ ਹੈ। ਹਜ਼ੂਰ ਕਹਿੰਦੇ ਅੰਦਰ ਸਭ ਤੋਂ ਵੱਡੀ ਤਾਂ ਗੱਲ ਫਿਰ ਉਹ ਆ ਗਈ ਹੈ, ਅੰਦਰ ਧੋਖਾ ਨੀਂਦ ਨਾ ਸੋਵੈ। ਚਾਹੇ ਚਿੰਤਾ ਕਹਿ ਲਓ, ਧੋਖੇ ਤੋਂ ਗੱਲ ਹੈ ਗੁਰੂ ਪਿਆਰੀ ਸਾਧ ਸੰਗਤ ਜੀ, ਜਿਨ੍ਹਾਂ ਮੁਖ ਹੋਰ ਤੇ ਮਨ ਹੋਰ ਨੇ ਨਾ, ਜਿਨ੍ਹਾਂ ਦੇ ਮੁਖ ਹੋਰ ਨੇ ਸੇ ਕਾਂਢੇ ਕੱਚੇ ਆ। ਹਜ਼ੂਰ ਕਹਿੰਦੇ ਇਹ ਤਾਂ ਬਈ ਗੱਲ ਉਹ ਹੈ, ਤਿਨਾਂ ਮੁਖ ਡਰਾਵਣੇ ਜਿਨ੍ਹਾਂ ਨਾ ਜਪਿਓ ਨਾਮ। ਕਿੱਡੀ ਵੱਡੀ ਗੱਲ ਹਜ਼ੂਰ ਨੇ ਸੜਕ, ਇਹ ਵੀ ਕਸਵੱਟੀ ਦੀ ਗੱਲ ਹੈ ਨਾ, ਜਿਹਨੇ ਕਦੇ ਨਾਮ ਜਪ ਕੇ ਦੇਖਿਆ ਹੀ ਨਹੀਂ, ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਮੁਖ ਵੀ ਡਰਾਉਂਦੇ ਨੇ। ਗੱਲ ਦੀ ਜੀਵਨ ਦੀ ਤਾਂ ਗੱਲ ਤੁਸੀਂ ਛੱਡ ਹੀ ਦਿਓ। ਬਾਬਾ ਦੀਪ ਸਿੰਘ ਜੀ ਨੇ ਜਿਹੜੇ ਕਲਮ ਦੇ ਨਾਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਲਿਖਤ ਦਾ ਕੰਮ ਕਰਦੇ ਸੀ ਨਾ, ਲਿਖਤ ਦੀ ਸੇਵਾ ਕਰਦੇ ਸੀ, ਉਹਦੇ ਨਾਲ ਵੀ ਪਿਆਰ ਸ਼ਬਦ ਕੀਤਾ। ਸਿੱਖ ਆਖਦੇ ਸੀ ਕਿ ਜੀ ਹਜੇ ਕਲਮ ਹਜੇ ਰਹਿੰਦੀ, ਇਹਨੂੰ ਘੜ ਕੇ ਦੁਬਾਰਾ ਵਰਤ ਲਓ। ਬਾਬਾ ਦੀਪ ਸਿੰਘ ਜੀ ਕਹਿੰਦੇ ਜਿਹੜੀ ਕਲਮ ਦੇ ਨਾਲ ਗੁਰਬਾਣੀ ਦੀ ਸੇਵਾ ਹੋ ਰਹੀ ਹੈ, ਤੁਸੀਂ ਉਹਨੂੰ ਘੜਨ ਦੀ ਸੋਚਦੇ ਹੋ ਕਿ ਮੈਂ ਇਹਨੂੰ ਕਿਸੇ ਅਜਿਹੇ ਨੁਕੀਲੇ ਪਦਾਰਥ ਨਾਲ ਘੜ ਲਵਾਂ, ਅਜਿਹਾ ਪਾਪ ਮੈਨੂੰ ਨਹੀਂ ਹੋ ਸਕਦਾ, ਮੇਰੇ ਤੋਂ ਨਹੀਂ ਹੋ ਸਕਦਾ। ਕਿਹੋ ਜਿਹੀ ਮੁਹੱਬਤ, ਕਿਹੋ ਜਿਹਾ ਪਿਆਰ, ਕਿਹੋ ਜਿਹਾ ਇਸ਼ਕ ਉਹ ਕਰਦੇ ਹੋਣਗੇ ਆਪਣੇ ਗੁਰੂ ਦੇ ਪਿਆਰ ਦੇ ਨਾਲ। ਕਿੱਡੀ ਵੱਡੀ ਪ੍ਰਾਪਤੀ ਹੈ। ਤਾਂ ਹੀ ਆਖਦੇ ਹਾਂ ਕਿ ਜੇ ਸਾਨੂੰ ਮੰਗਣਾ ਨਹੀਂ ਨਾ ਆਉਂਦਾ, ਸਤਿਗੁਰੂ ਜੀ ਮਿਹਰ ਕਰਿਓ, ਤੁਹਾਡੇ ਦਰ ਤੇ ਕਿੰਨੇ ਲੱਖਾਂ ਲੋਕ ਤੁਹਾਡੇ ਮੰਗ ਮੰਗ ਦਾਤਾਂ ਲੈ ਕੇ ਜਾਂਦੇ ਨੇ, ਮੈਨੂੰ ਉਹਨਾਂ ਦੇ ਵਿੱਚੋਂ ਹੀ ਇੱਕ ਗਿਣ ਲਿਓ। ਜੇ ਮੈਨੂੰ ਨਹੀਂ ਮੰਗਣਾ ਆਉਂਦਾ, ਤੁਸੀਂ ਮੈਨੂੰ ਚੱਜ ਸਿਖਾ ਦਿਓ ਕਿ ਇੱਦਾਂ ਮੰਗੀਦਾ ਹੁੰਦਾ ਏ। ਉਹ ਚੱਜ ਸਾਨੂੰ ਗੁਰਬਾਣੀ ਨੇ ਸਿਖਾਇਆ ਏ ਕਿ ਕਿਵੇਂ ਭਾਈ ਉਹ ਪਰਮਾਤਮਾ ਦੇ ਅੰਦਰ ਧੋਖਾ ਨੀਂਦ ਨਾ ਸੋਵੈ। ਜਿਹਦੇ ਅੰਦਰ ਆਪਣੇ ਗੁਰੂ ਨਾਲ ਧੋਖਾ ਹੈ ਨਾ, ਉਹ ਕਦੇ ਭਾਈ ਨੀਂਦ ਦੇ ਵਿੱਚ ਵੀ ਨਹੀਂ ਸੋ ਸਕਦਾ। ਉਹ ਗੱਲ ਗੁਰੂ ਸਾਹਿਬ ਨੇ ਸਾਨੂੰ ਦ੍ਰਿੜ ਕਰਵਾਈ ਹੈ। ਜੇ ਹਜ਼ੂਰ ਕਹਿੰਦੇ ਜੇ ਤਨ ਖਸਮੈ ਚਲੈ ਰਜਾਈ, ਜੇ ਧਨ ਦੀ ਪ੍ਰਾਪਤੀ ਚਾਹੁੰਦਾ ਹੈ, ਹਜ਼ੂਰ ਕਹਿੰਦੇ ਪਰ ਖਸਮ ਦੀ ਰਜ਼ਾ ਦੇ ਵਿੱਚ ਚੱਲਣਾ ਤਾਂ ਪੈਣਾ ਹੀ ਹੈ। ਜੇ ਧਨ ਖਸਮੈ ਚੱਲੈ ਰਜਾਈ ਰਜ਼ਾ, ਦਰ ਕਰ ਸੋਭਾ ਮਹਿਲ ਬੁਲਾਈ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਭਾਈ ਪ੍ਰਸਿੱਧੀ ਮਿਲਦੀ ਹੈ, ਸ਼ੋਭਾ ਮਿਲਦੀ ਹੈ, ਵਾਹ ਵਾਹ ਮਿਲਦੀ ਹੈ। ਸਭ ਤੋਂ ਵੱਡੀ ਗੱਲ ਹਜ਼ੂਰ ਕਹਿੰਦੇ ਜਿਹਨੂੰ ਗੁਰੂ ਦਾ ਭਾਣਾ ਮੰਨਣਾ ਆ ਗਿਆ, ਉਹ ਦਰਗਾਹ ਦੇ ਵਿੱਚ ਵੀ ਪਰਮਾਤਮਾ ਉਹ ਆਪਣੇ ਨਾਮ ਦੀ ਖੱਟੀ ਖਾ ਜਾਂਦਾ ਹੈ। ਕਈ ਵਾਰ ਤੁਸੀਂ ਦੇਖਿਆ ਹੋਵੇਗਾ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੀਆਂ ਨਾਮ ਰੰਗੀ ਰੂਹਾਂ ਹੁੰਦੀਆਂ ਨੇ, ਰੋਜ਼ਾਨਾ ਨਿਤਨੇਮ ਜ਼ਿੰਦਗੀ ਦਾ ਆਧਾਰ ਹੈ। ਆਪਾਂ ਕਿੰਨੀ ਵਾਰੀ ਗੱਲ ਸਾਂਝੀ ਕੀਤੀ ਹੈ ਕਿ ਜੇ ਪਿਛਲੇ ਸਮੇਂ ਦੇ ਵਿੱਚ ਤੁਸੀਂ ਝਾਤੀ ਮਾਰੋਗੇ, ਅੱਜ ਸਾਡੇ ਉਸ ਰਸੋਈ ਨੂੰ ਕਿਚਨ ਦੇ ਨਾਲ ਜਾਣਿਆ ਜਾਂਦਾ ਹੈ, ਕਿਤੇ ਕਿਚ ਕਿਚ ਸ਼ਬਦ ਆਪਦੀਆਂ ਬੜੇ ਨੇ ਗੁਰੂ ਪਿਆਰੀ ਸਾਧ ਸੰਗਤ ਜੀ, ਚਾਹੇ ਅੰਗਰੇਜ਼ੀ ਦੇ ਵਿੱਚ ਤਬਦੀਲ ਕਰ ਲਓ, ਪਰ ਸਭ ਤੋਂ ਵੱਡੀ ਗੱਲ ਹੈ ਕਿ ਉੱਥੇ ਗੁਰਬਾਣੀ ਕਿੰਨੀ ਕੁ ਪੜ੍ਹੀ ਜਾ ਰਹੀ ਹੈ, ਕਿੰਨੇ ਜ਼ਿੰਦਗੀ ਦੇ ਵਿੱਚ ਆਧਾਰ ਬਣਿਆ, ਜਿਨ੍ਹਾਂ ਦੀ ਜ਼ਿੰਦਗੀ ਦੀ ਸ਼ੁਰੂਆਤ ਕਹਿ ਲਓ, ਦਿਨ ਦੀ ਸ਼ੁਰੂਆਤ ਕਹਿ ਲਓ ਕਿ ਸੁਖਮਨੀ ਸਾਹਿਬ ਤੋਂ ਆਰੰਭ ਹੋ ਗਈ। ਜਿਉਂ ਹੀ ਉੱਥੇ ਕੋਈ ਬਰਤਨ ਧਰਿਆ ਏ, ਕਿਸੇ ਵੀ ਚਾਹੇ ਆ ਤੁਸੀਂ ਗੈਸ 'ਤੇ ਕਹਿ ਲਓ, ਚਾਹੇ ਚੁੱਲ੍ਹੇ 'ਤੇ ਕਹਿ ਲਓ, ਜਿਉਂ ਹੀ ਉਹਨਾਂ ਦੇ ਗੁਰਬਾਣੀ ਹਿਰਦੇ ਵਿੱਚ ਸ਼ੁਰੂ ਹੋ ਗਈ ਹੈ ਤਾਂ ਫਿਰ ਅੰਮ੍ਰਿਤ ਹੀ ਹੋਵੇਗਾ ਨਾ, ਉਹ ਭੋਜਨ ਦੇ ਵਿੱਚ ਵੀ, ਉਹ ਲੰਗਰ ਦੇ ਵਿੱਚ ਵੀ। ਜਿੱਥੇ ਹੁਣ ਕੰਮ ਨੂੰ ਦੇਖ ਕੇ ਹੀ ਆਪ ਨੂੰ ਕੋਸਣ ਲੱਗ ਜਾਣਾ ਹੈ ਕਿ ਫਲਾਨਾ ਪਿਆ ਏ, ਮੈਂ ਕੰਮ ਕਰ ਰਹੀ ਹਾਂ ਜਾਂ ਕੰਮ ਕਰ ਰਿਹਾ ਵਾਂ, ਫਿਰ ਮਨ ਦੇ ਵਿੱਚ ਵਿਚਾਰ ਉਹ ਸੁਭਾਵਿਕ ਹੈ ਜੀ। ਜਿਹਨੂੰ ਹੁਣ ਅਸੀਂ ਕਾਫੀ ਜਿਹੜਾ ਦੇਖ ਨਹੀਂ ਸਕਦੇ ਉਹਨੂੰ ਤੁਸੀਂ ਸੋਭਾ ਨਹੀਂ ਦੇ ਸਕਦੇ। ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ ਹੈ। ਕਿੱਡੀ ਵੱਡੀ ਵਡਿਆਈ, ਕਿੱਡੀ ਵੱਡੀ ਕਸਵੱਟੀ। ਆਪਾਂ ਫਿਰ ਉਸ ਗੱਲ ਦੇ ਉੱਤੇ ਆ ਜਾਂਦੇ ਹਾਂ ਕਿ ਬਾਬਾ ਦੀਪ ਸਿੰਘ ਜੀ ਨੇ ਆਪਣੇ ਮਰਨ ਨੂੰ ਕਬੂਲ ਮੰਨਿਆ ਏ ਤੇ ਧਰਮ ਨੂੰ ਪਿੱਠ ਨਹੀਂ ਦਿਖਾਈ। ਕਿੱਥੋਂ ਪੰਜ ਸੌ ਸਿੰਘਾਂ ਦਾ ਜੱਥਾ ਲੈ ਕੇ ਪੰਜ ਹਜ਼ਾਰ ਤੱਕ ਤਰਨਤਾਰਨ ਦੇ ਪਿੰਡ ਤੋਂ ਲੈ ਕੇ ਫਿਰ ਸ਼੍ਰੀ ਹਰਿਮੰਦਰ ਸਾਹਿਬ ਜਾ ਕੇ ਜਾ ਕੇ ਆਪਣਾ ਸੀਸ ਭੇਟ ਕਰ ਦਿੱਤਾ। ਉਹ ਮਰਨ ਦੀ ਇਕਾਈ ਹੈ, ਕਿਉਂਕਿ ਜਿਉਣਾ ਝੂਠ ਹੈ। ਹਜ਼ੂਰ ਨੇ ਸਾਨੂੰ ਉਹੀ ਸਿਖਾਇਆ ਏ ਕਿ ਨਾਨਕ ਕਰਮੀ ਇਹ ਮਤ ਪਾਈ। ਅਸਲ ਦੇ ਵਿੱਚ ਕਰਮਾਂ ਦੇ ਨਾਲ, ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਪ੍ਰਸਾਦੀ, ਗੁਰੂ ਕਿਰਪਾ ਦੀ, ਗੁਰੂ ਰਜ਼ਾ ਦੇ ਨਾਲ ਇਹ ਮੱਤ ਮਿਲਦੀ ਹੈ। ਨਹੀਂ ਤਾਂ ਹਜ਼ੂਰ ਕਹਿੰਦੇ ਧਨਵਾੜ ਬੜੇ ਵਿਅਕਤੀ ਨੇ, ਸੋਮਾ ਸਾਹ ਅਲਵਾਰੇ ਵਾਂਗੂ ਮੇ ਹਜ਼ੂਰ ਗੁਰੂ ਸਾਹਿਬ ਕਹਿੰਦੇ ਕਿਰਪਾ ਦੇ ਵਿੱਚ ਆ ਜਾਂਦੇ ਨੇ। ਗੁਰੂ ਰਾਮਦਾਸ ਪਾਤਸ਼ਾਹ ਨੇ ਆਖਿਆ ਸੀ ਕਿ ਲਿਆ ਸੋਮਿਆ ਭਾਈ, ਕਿੰਨੀ ਕੁ ਕਮਾਈ ਕੀਤੀ ਹੈ ਤੈਂ, ਘੁੰਗਣੀਆਂ ਦਾ ਵੇਚੀਆਂ ਨੇ, ਕਿੰਨੀ ਕਮਾਈ ਕੀਤੀ ਹੈ, ਆਪਣੇ ਸਾਰੇ ਸੇਵਕਾਂ ਦੇ ਵਿੱਚ, ਆਪਣੇ ਕਾਮਿਆਂ ਦੇ ਵਿੱਚ ਵੰਡ ਦਈਏ। ਜੇ ਤਾਂ ਸਤ ਕਰਕੇ ਜਾਣੋਗੇ ਨਾ ਜੀ ਗੁਰੂ ਪਿਆਰੀ ਸਾਧ ਸੰਗਤ ਜੀ, ਆਪਣਾ ਦਸਵੰਧ ਸਮੇਂ ਸਿਰ ਸਤਿਗੁਰੂ ਜੀ ਨੂੰ ਸੌਂਪਦੇ ਰਹੋਗੇ, ਤੁਹਾਨੂੰ ਕਦੇ ਵੀ ਹਜ਼ੂਰ ਤੁਹਾਡੇ ਧਨਾਢ ਨਹੀਂ ਬਣਾ, ਉਹ ਕਿਸੇ ਦੇ ਅੱਗੇ ਹੱਥ ਅੱਡਣ ਨਹੀਂ ਦੇ ਦੇਣਗੇ। ਇਹ ਗੱਲ ਸੱਚ ਹੈ, ਕਿਉਂਕਿ ਹਜ਼ੂਰ ਦੇ ਬਵੰਜਾ ਹੁਕਮਨਾਮਿਆਂ ਦੇ ਵਿੱਚੋਂ ਇੱਕ ਹੁਕਮਨਾਮਾ ਇਹ ਵੀ ਹੈ ਕਿ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵਾਂ ਹਿੱਸਾ ਸਮੇਂ-ਸਮੇਂ ਸਤਿਗੁਰੂ ਦੀ ਭੇਟ ਕਰਨਾ ਬਣਦਾ ਏ। ਗੁਰਬਾਣੀ ਪੜ੍ਹਨੀ, ਆਜ਼ਾਦ ਵੀ ਕਰਨੀ। ਤੇ ਸਭ ਤੋਂ ਹਜ਼ੂਰ ਨੇ ਆਖਿਆ ਏ ਰਾਜਨੀਤੀ ਪੜ੍ਹਨੀ ਚਾਹੀਏ ਭਾਈ, ਕਰਨੀ ਨਹੀਂ, ਪੜ੍ਹਨੀ ਹੈ। ਤੁਹਾਡੇ ਉੱਤੇ ਬੰਦਾ ਰਾਜਨੀਤੀ ਕਰ ਕਿਵੇਂ ਜਾਵੇ ਜੇ ਤੁਹਾਨੂੰ ਪੜ੍ਹੀ ਹੋਵੇਗੀ। ਤੁਹਾਨੂੰ ਇੱਦਾਂ ਹੀ ਹਜ਼ੂਰ ਕਹਿੰਦੇ ਪਾੜ ਕੇ ਇੱਕ ਦੂਜੇ ਨਾਲ ਵਿਰੋਧੀ ਭਾਸ਼ਾ ਦੇ ਨਾਲ ਇੱਕ ਦੂਜੇ ਨੂੰ ਮਿਲਾਇਆ ਜਾਂਦਾ ਏ ਕਿ ਆਹ ਵੀ ਬੇਗਾਨਾ ਏ। ਪਰ ਸਤਿਗੁਰੂ ਜੀ ਦਾ ਸਿਧਾਂਤ ਤਾਂ ਕਹਿ ਰਿਹਾ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਇੱਥੇ ਤਾਂ ਬੁਰਾ ਕੋਈ ਵੀ ਨਹੀਂ। ਭਾਈ ਪਿੰਦਰਪਾਲ ਸਿੰਘ ਦੀ ਇੱਕ ਵਾ ਕਮਾਲ ਗੱਲ ਤੁਹਾਡੇ ਨਾਲ ਕਿੰਨੀ ਵਾਰੀ ਸਾਂਝੀ ਕੀਤੀ ਹੈ ਜੀ ਇਸ ਸਟੇਜ ਤੋਂ ਉੱਤੋਂ ਵੀ, ਕਿ ਕਿਸੇ ਨੂੰ ਨਿੰਦਣਾ ਨਹੀਂ ਚਾਹੀਦਾ, ਤੁਹਾਡੀ ਰਸਨਾ ਤੋਂ ਕਿਸੇ ਦੀ ਨਿੰਦਿਆ ਨਾ ਹੋ ਜਾਵੇ, ਤੁਹਾਡੀ ਹੀਣ ਭਾਵਨਾ ਨਹੀਂ ਉਸ ਪ੍ਰਤੀ। ਜੇ ਤੁਸੀਂ ਉਹਦੇ ਵਿੱਚ ਕਿਸੇ ਹੀਣ ਭਾਵਨਾ ਕਰਕੇ ਤੁਸੀਂ ਉਹਦੇ ਵਿੱਚ ਦੋਖੀ ਕੱਢ ਰਹੇ ਹੋ, ਉਹਦੇ ਅਵਗੁਣ ਗਿਣਾ ਰਹੇ ਹੋ, ਤਾਂ ਤਾਂ ਤੁਸੀਂ ਨਿੰਦਿਆ ਕਰ ਰਹੇ ਹੋ। ਜੇ ਹੀਣ ਭਾਵਨਾ ਤੋਂ ਉਲਟ ਹੋ ਕੇ ਉਹਨੂੰ ਤੁਸੀਂ ਦੱਸ ਰਹੇ ਹੋ ਕਿ ਚੰਗਾ ਇਨਸਾਨ ਬਣ ਜਾਵੇ, ਨਿੰਦਿਆ ਕਰ ਰਿਹਾ ਏ, ਤਾਂ ਤਾਂ ਤੁਸੀਂ ਹਜ਼ੂਰ ਕਹਿੰਦੇ ਉਹਦੀ ਵਡਿਆਈ ਦੇ ਪਾਤਰ ਹੋ। ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਆਖਦੇ ਤੁਸੀਂ ਵਡਿਆਈ ਦੇ ਪਾਤਰ ਹੋ ਕਿਉਂਕਿ ਉਹਦੇ ਅਵਗੁਣਾਂ ਨੂੰ ਤੁਸੀਂ ਆਪਣੇ ਨਾਮ ਦੀ ਕਮਾਈ ਦੇ ਨਾਲ ਢੱਕ ਰਹੇ ਹੋ। ਇੱਕ ਹੋਰ ਗੱਲ ਗੁਰੂ ਪਿਆਰੀ ਸਾਧ ਸੰਗਤ ਜੀ ਕਹਿੰਦੇ ਕਿਸੇ ਨੂੰ ਨਿੰਦਣਾ ਨਹੀਂ ਚਾਹੀਦਾ। ਜੇ ਉਹਨਾਂ ਦੇ ਝੂਠੇ ਝੂਠੇ ਗੁਰੂ ਨੇ, ਝੂਠੇ ਉਹਨਾਂ ਦੇ ਦੁਨਿਆਵੀ ਲੋਕਾਂ ਨੇ ਤੁਹਾਡੇ ਸੱਚੇ ਗੁਰੂ ਉੱਤੇ ਉਂਗਲ ਚੱਕ ਦਿੱਤੀ, ਤੁਹਾਡੇ ਤੋਂ ਝੱਲ ਨਹੀਂ ਹੋਣੀ। ਤੁਸੀਂ ਉਹਨਾਂ ਦੇ ਝੂਠੇ ਗੁਰੂ ਉੱਤੇ ਉਂਗਲ ਚੱਕ ਰਹੇ ਹੋ, ਉਹ ਝੱਲੀ ਜਾ ਰਹੇ ਨੇ। ਜੇ ਕਿਤੇ ਜਾਣੇ ਅਣਜਾਣੇ ਦੇ ਵਿੱਚ ਕਿਉਂਕਿ ਅਸੀਂ ਅਸੀਂ ਦਿਖਾ ਸਕਦੇ ਹਾਂ, ਸਾਡੇ ਸਾਹਮਣੇ ਸਿੱਖ ਸਿੱਖ ਇਤਿਹਾਸ ਹੈ ਕਿ ਸਾਡੇ ਚਾਰ ਸਾਹਿਬਜ਼ਾਦੇ ਨੇ ਆਪਾ ਕੁਰਬਾਨ ਕੀਤਾ ਏ, ਪਰ ਜੇ ਉਹਨਾਂ ਦੇ ਉੱਤੇ ਉਂਗਲ ਚੁੱਕਾਂਗੇ ਉਹਨਾਂ ਨੇ ਤੁਹਾ ਨਹੀਂ ਹੋਣਾ, ਤੇ ਜੇ ਉਹਨਾਂ ਨੇ ਸਾਡੇ ਉੱਤੇ ਚੱਲ ਉਂਗਲ ਚੱਕ ਦਿੱਤੀ ਤਾਂ ਫਿਰ ਸਾਤੋਂ ਚੱਲ ਨਹੀਂ ਹੋਣਾ। ਇਹ ਗੱਲ ਸੱਚ ਹੈ। ਨਿੰਦੋ ਨਾਹੀ ਕਾਹੂ ਬਾਤੈ ਖਸਮ ਕਾ ਕੀਆ। ਕਿਉਂ ਹਜ਼ੂਰ ਕਹਿੰਦੇ ਭਾਈ ਨਿੰਦਿਆ ਕਰਦੇ ਹੋ? ਇਹ ਸਭ ਤੋਂ ਵੱਡੀ ਵਡਿਆਈ ਦੇ ਪਾਤਰ ਸਤਿਗੁਰੂ ਨਾਨਕ ਪਾਤਸ਼ਾਹ ਜੀ ਸਾਨੂੰ ਆਪ ਬਣਾਉਂਦੇ ਨੇ ਕਿ ਕਿਸੇ ਦੀ ਨਿੰਦਿਆ ਕਦੇ ਵੀ ਆਪਣੇ ਰਸਨਾ ਤੋਂ ਹੋਣ ਨਾ ਦੇਵੋ। ਬਿਸਤਾਂ ਅੰਦਰ ਕੀਟ ਕਿੰਨਾ ਹਜ਼ੂਰ ਨੇ ਇਹ ਦੇਖੋ ਵਡਿਆਈ, ਬਿਸਤਾਂ ਅੰਦਰ ਕੀਟ ਸੇ ਪਚੈ ਪੈ ਪਚੈ ਵਾਰੋ ਵਾਰ। ਹਜ਼ੂਰ ਕਹਿੰਦੇ ਉਹਦੇ ਵਿੱਚ ਕੀਟ ਪੈਂਦੇ ਨੇ, ਤੁਸੀਂ ਦੇਖਿਆ ਹੋਵੇਗਾ ਗੰਦਗੀ ਦੇ ਵਿੱਚ ਜੀਵ ਪੈਦਾ ਹੋ ਜਾਂਦੇ ਨੇ, ਪਰ ਉਹ ਕਿਵੇਂ ਖੇਰੂ ਖੇਰੂ ਕਰਕੇ ਉਹਦੇ ਵਿੱਚ ਮਰਦੇ ਨੇ, ਵਾਰੋ ਵਾਰ ਪਚੈ ਭਾਵ ਕਿ ਮਰ ਮਰ ਕੇ ਦੁਬਾਰਾ ਫਿਰ ਜਨਮਦੇ ਨੇ। ਨਾਨਕ ਨਾਮ ਰਤੇ ਸੇ ਰੰਗੁਲੇ ਗੁਰ ਕੈ ਸਹਿਜ ਸੁਭਾਏ। ਹਜ਼ੂਰ ਕਹਿੰਦੇ ਇਹ ਤੋਂ ਵਡਿਆਈ ਉਲਟ ਹੈ। ਗੁਰੂ ਨਾਨਕ ਪਾਤਸ਼ਾਹ ਦਾ ਨਾਮ ਐਡਾ ਬੇਅੰਤ ਹੈ ਕਿ ਉਹਨੂੰ ਨਾ ਲਾਲ ਰੰਗ ਤਿਸ ਕੋ ਲੱਗਾ ਜਿਸ ਕੈ ਵਡ ਭਾਗਾ, ਮੈਲਾ ਕਦੀ ਨਾ ਹੋਵਈ ਨਹਿ ਲਾਗੈ ਦਾਗਾ। ਕਦੇ ਵੀ ਹਜ਼ੂਰ ਕਹਿੰਦੇ ਭਾਈ ਇਹ ਮੈਲਾ ਨਹੀਂ ਹੋ ਸਕਦਾ, ਕਿਉਂਕਿ ਪਰਮਾਤਮਾ ਦਾ ਨਾਮ ਐਡਾ ਬੇਅੰਤਾਂ ਦਾ ਹੈ। ਹੁਣ ਹਜ਼ੂਰ ਨੇ ਅੱਗੇ ਗੱਲ ਕੀਤੀ ਆ ਕਸੁੰਬੇ ਦੀ, ਉਹਦਾ ਲਾਲ ਰੰਗ ਤੁਹਾਨੂੰ ਥੋੜ੍ਹੇ ਸਮੇਂ ਲਈ ਮੋਹਿਤ ਕਰ ਸਕਦਾ ਏ, ਪਰ ਗੁਰੂ ਸਾਹਿਬ ਕਹਿੰਦੇ ਇਹ ਮਾਇਆ ਵੀ ਤੁਹਾਨੂੰ ਥੋੜ੍ਹੇ ਸਮੇਂ ਲਈ ਮੋਹਿਤ ਕਰ ਦਿੰਦੀ ਹੈ, ਇਹਦੇ ਅੰਦਰ ਨਾ ਕਦੇ ਹਜ਼ੂਰ ਕਹਿੰਦੇ ਭਾਈ ਆਪਣੇ ਅੰਦਰ ਝਾਤੀ ਮਾਰ ਕੇ ਦੇਖਿਓ। ਭਗਤੀ ਰੰਗ ਨਾ ਉਤਰੈ ਸਹਿਜੇ ਰਹੈ ਸਮਾਏ, ਕਿਉਂਕਿ ਗੁਰੂ ਦੀ ਭਗਤੀ ਦਾ ਨਾਮ ਦਾ ਰੰਗ ਕਦੇ ਵੀ ਉਤਰ ਨਹੀਂ ਸਕਦਾ। ਬਾਬਾ ਦੀਪ ਸਿੰਘ ਜੀ ਤੋਂ ਇਹ ਸਿੱਧ ਕਰਨ ਨੂੰ ਸਾਨੂੰ ਗੱਲ ਮਿਲੀ ਹੈ, ਦੇਖੋ ਕਿੱਡੀ ਵੱਡੀ। ਆਪਾ ਕੁਰਬਾਨ ਕਰਨ ਦਾ ਮਨ ਗੁਰਬਾਣੀ ਹੀ ਦਿੰਦੀ ਹੈ। ਭਾਈ ਮਨੀ ਸਿੰਘ ਜੀ ਨੇ ਸਾਰਾ ਕੁਛ ਬੰਦ ਬੰਦ ਆਪਣਾ ਕਟਵਾ ਦਿੱਤਾ, ਸਾਰਾ ਕੁਛ ਭਰਮ ਤੋਂ ਨਿਸ਼ਾਵ ਕਰ ਦਿੱਤਾ। ਇਹ ਬੜਿਆ ਗੁਰਬਾਣੀ ਹੈ ਜੋ ਅੰਦਰੋਂ ਦ੍ਰਿੜ ਕਰ ਰਹੀ ਹੈ। ਹਜ਼ੂਰ ਦੀ ਇਹ ਵਡਿਆਈ, ਭਗਤੀ ਰੰਗ ਨਾ ਉਤਰੈ ਸਹਿਜੈ ਰਹੈ ਸਮਾਏ, ਕਿ ਭਾਈ ਕਦੇ ਗੁਰੂ ਨਾਨਕ ਦੀ ਬਾਣੀ ਦਾ ਰੰਗ ਕਦੇ ਫਿੱਕਾ ਨਹੀਂ ਪੈ ਸਕਦਾ ਜੇ ਤੁਸੀਂ ਸਹਿਜ ਨਾਲ ਆਰਾਮ ਦੇ ਨਾਲ ਪੜ੍ਹ ਪੜ੍ਹ ਕੇ ਸਮਝ ਸਮਝ ਕੇ ਆਪਣੇ ਹਿਰਦੇ ਦੇ ਵਿੱਚ ਵਸਾਵਣ ਦਾ ਯਤਨ ਕਰੋਗੇ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਦੁਬਾਰਾ ਫਿਰ ਆਪਣੀ ਗੁਰਮਤਿ ਵਿਚਾਰਾਂ ਦੇ ਨਾਲ ਸਾਨੂੰ ਦ੍ਰਿੜ ਕਰਵਾਇਆ। ਗੁਰ ਇਤਿਹਾਸ ਦੇ ਫਲਸਫਿਆਂ ਨੂੰ ਅਸੀਂ ਛੇੜ ਕੇ ਦੇਖਿਆ ਏ ਕਿ ਸਤਿਗੁਰੂ ਜੀ ਦੇ ਕਿਹੜੇ ਵਡੇਰਿਆਂ ਦੇ ਉੱਤੋਂ ਚੱਲ ਕੇ ਸਤਿਗੁਰੂ ਜੀ ਨੇ ਆਪਣੇ ਗੁਰਸਿੱਖਾਂ ਨੂੰ ਇਹ ਬਾਦਸ਼ਾਹੀਆਂ ਬਖਸ਼ਿਸ਼ ਦਿੱਤੀਆਂ ਨੇ। ਇਹ ਇੱਦਾਂ ਨਹੀਂ ਸਰਦਾਰੀਆਂ ਮਿਲੀਆਂ। ਅੱਜ ਅਸੀਂ ਸਤਿਗੁਰੂ ਜੀ ਦੀ ਦੇਣ ਭੁੱਲ ਚੁੱਕੇ ਹਾਂ ਜੀ, ਅਸੀਂ ਉਹ ਦੇਹਧਾਰੀ ਨੂੰ ਪੂਜਣ ਲੱਗ ਪਏ ਹਾਂ। ਹਜ਼ੂਰ ਆਖਦੇ ਸੀ ਕਿ ਸਭ ਸਿੱਖਾਂ ਨੂੰ ਕੋ ਹੁਕਮ ਹੈ ਭਾਈ ਗੁਰੂ ਮਾਨਿਓ ਗ੍ਰੰਥ, ਤੁਹਾਡਾ ਗੁਰੂ ਸ਼ਬਦ ਗੁਰੂ ਹੈ, ਤੁਸੀਂ ਆਪਣੇ ਸ਼ਬਦ ਗੁਰੂ ਦੇ ਲੜ ਲੱਗਣਾ ਹੈ। ਪਰ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਹੈ, ਅਜਿਹੇ ਗੁਰਸਿੱਖਾਂ ਨੇ ਜਿਹਨੇ ਦਾੜ੍ਹੀਆਂ ਕੇਸ ਰੱਖੇ ਹੋਏ ਨੇ, ਸੀਸ ਦੇ ਉੱਤੇ ਸੋਹਣੀ ਪੱਗ ਸਜਾ ਕੇ, ਦਸਤਾਰ ਸਜਾ ਕੇ, ਉਹ ਦੇਹਾਂ ਦੇ ਥੱਲੇ ਆਪਾਂ ਸ਼ਬਦ ਆਖ ਦਿੰਦੇ ਹਾਂ ਕਿ ਦੇਹਧਾਰੀਆਂ ਦੇ ਪੈਰਾਂ ਹੇਠ ਬਹਿ ਕੇ ਆਪਣੇ ਗੁਰੂ ਦੀ ਨਰਾਦਰੀ ਕਰ ਰਹੇ ਨੇ। ਹੋਰ ਨਿੰਦਿਆ ਕਿਹਨੂੰ ਆਖੀ ਅਸੀਂ? ਹਜ਼ੂਰ ਕਿਰਪਾ ਕਰਨ ਅਜਿਹਿਆਂ ਨੂੰ ਅਜਿਹੀ ਹਜ਼ੂਰ ਜੀ ਮੱਤ ਦੇ ਦੇਣ, ਉਹ ਆਪਣੇ ਫਿਰ ਧਰਮ ਦੇ ਨਾਲ ਵਫਾਦਾਰੀ ਕਰਨ ਲੱਗ ਜਾਣ, ਸ਼ਬਦ ਦੀ ਪ੍ਰਾਪਤੀ, ਸ਼ਬਦ ਗੁਰੂ ਸੁਰਤ ਧੁਨ ਚੇਲੇ ਦੀ ਉਪਾਧੀ ਦੇ ਨਾਲ ਨਿਵਾਜੇ ਜਾਣ। ਹੋਈਆਂ ਭੁੱਲਾਂ ਚੁੱਕਾਂ ਦੀ ਗੁਰੂ ਪਿਆਰੀ ਸਾਧ ਸੰਗਤ ਜੀ ਖਿਮਾ। ਸਤਿਗੁਰੂ ਜੀ ਬਖਸ਼ਣ ਹਾਰ ਨੇ, ਰੱਬ ਵਰਗੀ ਗੁਰੂ ਦੀ ਸੰਗਤ ਬਖਸ਼ਣ ਦੇ ਯੋਗ ਹੈ। ਜੇਕਰ ਕੋਈ ਵੀ ਰਸਨਾ ਤੋਂ ਅਜਿਹਾ ਸ਼ਬਦ ਵਰਤਿਆ ਗਿਆ ਹੋਵੇ, ਜਿਹਦੇ ਨਾਲ ਆਪ ਜੀ ਦਾ ਹਿਰਦੇ ਨੂੰ ਦੁੱਖ ਲੱਗਿਆ ਹੋਵੇ ਤਾਂ ਦੋਵੇਂ ਹੱਥ ਜੋੜ ਕੇ ਦਾਸ ਆਪ ਜੀ ਦੇ ਚਰਨਾਂ ਪਾਸੋਂ ਮਾਫੀ ਮੰਗਦਾ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਦੁਬਾਰਾ ਫੇਰ ਬੁਲਾਓ ਫਤਿਹ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।